ਕੇਸ ਸੰਭਾਲ ਪ੍ਰਚਾਰ ਸੰਸਥਾ ਦੇ ਸੰਚਾਲਕ ਸੁਰਿੰਦਰਜੀਤ ਸਿੰਘ ਪਾਲ ਨੇ ਐਲਾਨ ਕੀਤਾ ਕਿ ਆਰਥਿਕ ਵਸੀਲਿਆਂ ਦੀ ਘਾਟ ਕਾਰਨ ਜਿਹੜੇ ਵਿਦਿਆਰਥੀ ਪੜ੍ਹਾਈ ਜਾਰੀ ਰੱਖਣ ਤੋਂ ਅਸਮਰੱਥ ਹਨ, ਨੂੰ ਮਾਇਕ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ ਤਾਂ ਉਹ ਆਪਣੀ ਪੜ੍ਹਾਈ ਜਾਰੀ ਰੱਖ ਸਕਣ। ਸੋ ਲੋੜਵੰਦ ਵਿਦਿਆਰਥੀ ਕੇਸ ਸੰਭਾਲ ਪ੍ਰਚਾਰ ਸੰਸਥਾ ਦੇ ਰਣਜੀਤ ਐਵਨਿਊ ਵਿਖੇ ਸਥਾਪਿਤ ਸੱਚ ਸੈਂਟਰ ਦਫ਼ਤਰ ਵਿਖੇ ਸੰਪਰਕ ਕਰਨ। ਪਿਛਲੇ ਮਹੀਨਿਆਂ ਦੌਰਾਨ ਆਏ ਭਿਆਨਕ ਹੜ੍ਹਾਂ ਤੋਂ ਪ੍ਰਭਾਵਿਤ ਵਿਦਿਆਰਥੀਆਂ ਨੂੰ ਸੰਸਥਾ ਪਾਸੋਂ ਮਾਇਕ ਸਹਾਇਤਾ ਹਾਸਲ ਕਰ ਸਕਦੇ ਹਨ। ਸਰਦਾਰ ਸੁਰਿੰਦਰਜੀਤ ਸਿੰਘ ਪਾਲ ਨੇ ਇਹ ਵੀ ਦੱਸਿਆ ਕਿ ਕੇਸ ਸੰਭਾਲ ਪ੍ਰਚਾਰ ਸੰਸਥਾ ਵੱਲੋਂ ਤਿਆਰ ਇੱਕ ਵਿੱਦਿਅਕ ਫਿਲਮ ਸ੍ਰਿਸ਼ਟੀ ਦੀ ਚਾਦਰ ਗੁਰੂ ਤੇਗ ਬਹਾਦਰ ਨੂੰ ਦਸੰਬਰ ਮਹੀਨੇ ਸੋਸ਼ਲ ਮੀਡੀਆ ਤੇ ਰਿਲੀਜ਼ ਕੀਤਾ ਜਾਵੇਗਾ। ਫਿਲਮ ਦਾ ਪੋਸਟਰ ਅੱਜ ਜਾਰੀ ਕਰ ਦਿੱਤਾ ਗਿਆ ਹੈ। ਸਟੇਜ ਸੰਚਾਲਨ ਦੀ ਜ਼ਿੰਮੇਵਾਰੀ ਸਰਦਾਰ ਹਰਪਾਲ ਸਿੰਘ ਆਹਲੂਵਾਲੀਆ, ਚੇਅਰਮੈਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਫੈਡਰੇਸ਼ਨ ਵੱਲੋਂ ਧਾਰਮਿਕ ਮਰਿਆਦਾ ਅਨੁਸਾਰ ਨਿਭਾਈ ਗਈ। ਧਾਰਮਿਕ ਮੰਚ ਦੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਨਾਰੰਗ ਸੀਏ, ਕੁਲਵਿੰਦਰ ਸਿੰਘ ਮਰਵਾਹਾ, ਡਾਕਟਰ ਜਗਜੀਤ ਸਿੰਘ ਜੱਗਾ, ਪ੍ਰੋਫੈਸਰ ਰਾਜਵਿੰਦਰ ਸਿੰਘ ਅਤੇ ਅੰਤਰਰਾਸ਼ਟਰੀ ਕੀਰਤਨ ਸੰਸਥਾ ਗਾਇਨੀ ਦੇ ਕੀਰਤਨੀ ਜਥੇ ਦੀਆਂ ਰਾਗੀ ਬੀਬੀਆਂ ਸਮੇਤ ਵੱਡੀ ਗਿਣਤੀ ਵਿੱਚ ਪਤਵੰਤੇ ਸ਼ਹਿਰੀਆਂ ਨੇ ਹਾਜ਼ਰੀ ਭਰ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋਏ।
ਇੱਕ ਤਾਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਇੱਕ ਐਜੂਕੇਸ਼ਨਲ ਫਿਲਮ ਬਣਾਈ ਹੈ ਸੰਸਥਾ ਨੇ, ਜਿਹੜੀ ਕਿ ਅਸੀਂ ਜਲਦੀ ਹੀ ਰਿਲੀਜ਼ ਕਰਨੀ ਹੈ। ਉਹਦਾ ਪੋਸਟਰ ਜਿਹੜਾ ਹੁਣ ਅਸੀਂ ਵਾਲੀਆ ਸਰ ਮੈਂ ਕਹਾਂਗਾ ਕਿ ਉਹ ਰਿਲੀਜ਼ ਕਰਵਾਉਣ। ਉਹ ਉਹਦਾ ਪੋਸਟਰ ਅਸੀਂ ਰਿਲੀਜ਼ ਕਰ ਰਹੇ ਹਾਂ ਤੇ ਉਹ ਪੋਸਟਰ ਜਿਹੜਾ ਹੈ ਉਹ ਅਸੀਂ ਹੁਣ ਰਿਲੀਜ਼ ਕਰਾਂਗੇ, ਗੁਰੂ ਤੇ ਸ੍ਰਿਸ਼ਟੀ ਕੀ ਸ੍ਰਿਸ਼ਟੀ ਦੀ ਚਾਦਰ ਗੁਰੂ ਤੇਗ ਬਹਾਦਰ। ਇੱਕ ਫੰਡ ਰਿਲੀਜ਼ ਕੀਤਾ ਅੱਜ, ਜਿਹੜਾ ਕਿ ਅਸੀਂ ਪਹਿਲਾਂ ਤੋਂ ਅਨਾਉਂਸ ਕਰ ਚੁੱਕੇ ਹਾਂ ਆਲਰੇਡੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਨੂੰ ਸਮਰਪਿਤ ਹੈ। ਉਹ ਇਹ ਹੈ ਕਿ ਜਿਹੜੇ ਵੀ ਸਟੂਡੈਂਟਸ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਪੜ੍ਹਾਈ ਰੁਕ ਜਾਂਦੀ ਹੈ ਇਸ ਕਰਕੇ ਕਿ ਉਹਨਾਂ ਦੇ ਮਾਪੇ ਅਫੋਰਡ ਨਹੀਂ ਕਰ ਪਾ ਰਹੇ, ਫੀਸਾਂ ਨਹੀਂ ਦੇ ਪਾ ਰਹੇ, ਭਾਵੇਂ ਉਹ ਫਲੱਡ ਨਾਲ ਅਫੈਕਟਡ ਨੇ, ਭਾਵੇਂ ਉਹ ਉਸ ਤਰ੍ਹਾਂ ਕੋਈ ਕਈ ਕਾਰਨ ਹੋ ਜਾਂਦੇ ਨੇ, ਉਹਨਾਂ ਦੀ ਸੰਸਥਾ ਨੇ ਮਦਦ ਕਰਨ ਦਾ ਫੈਸਲਾ ਕੀਤਾ ਹੈ। ਤੇ ਉਸ ਦੇ ਲਈ ਅਸੀਂ ਇੱਕ ਐਡਵਰਟਾਈਜ਼ਮੈਂਟ ਦੇਣ ਵਾਲੇ ਹਾਂ, ਦੋ ਤਿੰਨ ਦਿਨ ਦੇ ਅੰਦਰ ਅੰਦਰ ਦਿਆਂਗੇ ਟੀਵੀ ਤੇ ਔਰ ਸੋਸ਼ਲ ਮੀਡੀਆ ਤੇ, ਕਿ ਜੋ ਬੱਚੇ ਇਸ ਤਰ੍ਹਾਂ ਪ੍ਰਭਾਵਿਤ ਹਨ ਉਹ ਸੰਸਥਾ ਨੂੰ ਅਪਰੋਚ ਕਰਨ ਔਰ ਇਹ ਨੰਬਰ ਵੀ ਅਸੀਂ ਦਿਆਂਗੇ, ਟੈਲੀਫੋਨ ਨੰਬਰ, ਜਾਂ ਸੰਸਥਾ ਦੇ ਕਿਸੇ ਮੈਂਬਰ ਨਾਲ ਸੰਪਰਕ ਕਰਨ ਤਾਂ ਕਿ ਆਪਣਾ ਉਹ ਕੇਸ ਪੁੱਟ ਅਪ ਕਰਨਗੇ। ਜਿਹੜੀ ਸਾਡੀ ਕਮੇਟੀ ਅਸੀਂ ਇਸ ਸਿਲਸਿਲੇ ਬਣਾਈ ਹੈ, ਉਹ ਕਮੇਟੀ ਉਹਨੂੰ ਕੰਸੀਡਰ ਕਰੇਗੀ ਔਰ ਅਗਰ ਉਹਦੇ ਸਾਰੇ ਜਿਹੜੇ ਪੁਆਇੰਟਸ ਦੇਖਣ ਤੋਂ ਬਾਅਦ ਉਹਦੀ ਜੋ ਮਦਦ ਬਣ ਸਕਦੀ ਹੈ ਉਹ ਕੀਤੀ ਜਾਵੇਗੀ।
ਕੇਸ ਸੰਭਾਲ ਪ੍ਰਚਾਰ ਸੰਸਥਾ ਕਾਫੀ ਲੰਮੇ ਸਮੇਂ ਤੋਂ ਜਿਹੜਾ ਉਹ ਕੰਮ ਕਰ ਰਹੀ ਹੈ ਔਰ ਅੱਜ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਇੱਥੇ ਮਨਾਇਆ ਗਿਆ ਔਰ ਬਹੁਤ ਵੱਡੀਆਂ ਅਨਾਉਂਸਮੈਂਟ ਜਿਹੜੀਆਂ ਨੇ ਸਾਡੇ ਚੇਅਰਮੈਨ ਪਾਲ ਸਾਹਿਬ ਨੇ ਜਿਹੜੀਆਂ ਜਾਂ ਇਨਕਮ ਟੈਕਸ ਕਮਿਸ਼ਨਰ ਰਿਟਾਇਰਡ ਨੇ, ਉਹਨਾਂ ਨੇ ਕੀਤੀਆਂ। ਸਭ ਤੋਂ ਵੱਡੀ ਅਨਾਉਂਸਮੈਂਟ ਇਹ ਕੀਤੀ ਹੈ ਕਿ ਜਿਹੜੇ ਬੱਚੇ ਆਪਣਾ ਹੜ੍ਹਾਂ ਤੋਂ ਪ੍ਰਭਾਵਿਤ ਨੇ ਜਾਂ ਹੋਰ ਕਿਤੋਂ ਪ੍ਰਭਾਵਿਤ ਨੇ ਜਾਂ ਆਪਣੀਆਂ ਫੀਸਾਂ ਨਹੀਂ ਦੇ ਸਕਦੇ, ਉਹਦੇ ਲਈ ਇੱਕ ਫੰਡ ਜਿਹੜਾ ਉਹ ਰੱਖਿਆ ਸੀ। ਕੇਸ ਸੰਭਾਲ ਪ੍ਰਚਾਰ ਸੰਸਥਾ ਵੱਲੋਂ ਫੰਡ ਰੱਖ ਲਿਆ ਔਰ ਜਿਹੜੇ ਬੱਚੇ ਵੀ ਉਹ ਫੀਸਾਂ ਨਹੀਂ ਦੇ ਸਕਦੇ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਅਤੇ ਪਾਲ ਸਾਹਿਬ ਜੀ ਨੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਹੀਦੀ ਸਮਾਰੋਹ ਵਾਸਤੇ ਲੋੜਵੰਦ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਇੱਕ ਫੰਡ ਜਿਹੜਾ ਉਹ ਰਿਲੀਜ਼ ਕੀਤਾ ਵਾ, ਜਿਹੜਾ ਲੋੜਵੰਦ ਬੱਚੇ ਜਿਹੜੇ ਪੜ੍ਹਾਈ ਕਰਨਾ ਚਾਹੁੰਦੇ ਨੇ, ਗੁਰਸਿੱਖ ਬੱਚੇ, ਉਹਨਾਂ ਵਾਸਤੇ ਇੱਕ ਬਹੁਤ ਵੱਡਾ ਫੰਡ, ਉਹਨਾਂ ਨੂੰ ਪੜ੍ਹਾਇਆ ਜਾਏਗਾ, ਜਿਹੜੀ ਉਹਨਾਂ ਦੀਆਂ ਫੀਸਾਂ ਦਿੱਤੀਆਂ ਜਾਣਗੀਆਂ। ਤੇ ਅੱਜ ਪਾਲ ਸਾਹਿਬ ਨੇ ਇੱਕ ਧਾਰਮਿਕ ਫਿਲਮ ਸ੍ਰਿਸ਼ਟੀ ਦੀ ਚਾਦਰ ਗੁਰੂ ਤੇਗ ਬਹਾਦਰ ਉਹ ਰਿਲੀਜ਼ ਕਰਨ ਲੱਗੇ ਆ।